ਹਾਂਜੀ ਬਾਈ ਸੱਜਣੋ, ਇਸ ਟਾਈਮ ਪੁਸ਼ਕਰ ਮੇਲੇ ਤੇ ਆਪਾਂ ਪੁਸ਼ਕਰ ਮੇਲੇ ਦੇ ਘੋੜਿਆਂ ਦੀਆਂ ਵੀਡੀਓ ਤੁਹਾਡੇ ਨਾਲ ਬੜੀਆਂ ਸ਼ੇਅਰ ਕਰਤੀਆਂ, ਗਾਵਾਂ ਦੀ ਵੀਡੀਓ ਸ਼ੇਅਰ ਕਰ ਰਹੇ ਹਾਂ। ਇਹ ਗਾਵਾਂ ਦੀ ਤੁਸੀਂ ਹੋ ਸਕਦਾ ਵੀਡੀਓ ਦੇਖੀ ਹੋਵੇ ਤੇ ਹੋ ਸਕਦਾ ਨਾ ਦੇਖੀ ਹੋਵੇ। ਰੀਅਲ ਦੇ ਵਿੱਚ ਤੁਸੀਂ ਇਹ ਗਾਵਾਂ ਨਹੀਂ ਦੇਖੀਆਂ ਹੋਣੀਆਂ। ਆਪਣੇ ਪੰਜਾਬ 'ਚ ਜ਼ਿਆਦਾ ਟ੍ਰੈਂਡ ਚੱਲਦਾ ਐਚ ਐਫ ਗਾਵਾਂ ਦਾ, ਚਾਲੀ ਕਿਲੋ, ਪੰਜਾਹ ਕਿਲੋ, ਸੱਠ ਕਿਲੋ, ਸੱਤਰ ਕਿਲੋ ਵਾਲੀਆਂ ਤੇ ਵੱਡੀਆਂ ਵੱਡੀਆਂ ਗਾਵਾਂ ਦਾ। ਦੇਸੀ ਗਾਵਾਂ ਵੀ, ਸਾਹੀਵਾਲ, ਗਿਰ ਵੀ ਹੈਗੀਆਂ ਨੇ। ਇਹ ਦੇਸੀ ਬਰੀਡ ਆ ਜਾਂਦੀ ਹੈ ਜੀ। ਪੁਸ਼ਕਰ ਮੇਲੇ ਤੇ ਆਈਆਂ ਹੋਈਆਂ ਨੇ ਇਹ ਗਾਵਾਂ। ਸਭ ਤੋਂ ਵੱਡੀ ਗਾਂ ਜਿਹੜੀ ਆਹ ਸਾਹਮਣੇ ਬਲੈਕ ਗਾਂ ਖੜੀ ਹੈ, ਸਭ ਤੋਂ ਵੱਡੀ ਇਹਨਾਂ ਦੀ ਇਹ ਗਾਂ ਗੀ ਤੇ ਜਿਹਦੀ ਹਾਈਟ ਪੈਂਹਠ ਇੰਚ ਆ। ਤੇ ਉਸ ਤੋਂ ਅਗਲੀ ਗਾਂ ਜਿਹੜੀ ਇਹਦੇ ਨਾਲ ਦੀ ਆ, ਉਹ ਖੜੀ ਆ, ਉਹਦੀ ਵੀ ਹਾਈਟ ਬਸ ਇੰਨੀ ਕੁ ਹੈ। ਮੈਂ ਤੁਹਾਨੂੰ ਕੋਲੇ ਜਾ ਕੇ ਵੀ ਹਾਈਟ ਦਿਖਾ ਦਿੰਦਾ। ਉਹ ਸਭ ਤੋਂ ਜਿਹੜੀ ਵੱਧ ਦੁੱਧ ਦੇਣ ਵਾਲੀ ਗਾਂ ਇਹਨਾਂ ਦੀ ਆ ਹੈ, ਚਾਰ ਕਿਲੋ ਦੁੱਧ ਦਿੰਦੀ ਹੈ। ਬਾਕੀ ਨਾਰਮਲ ਗਾਵਾਂ ਕਿਲੋ ਦੋ ਕਿਲੋ ਦੁੱਧ ਦਿੰਦੀਆਂ ਨੇ। ਤੇ ਤੁਹਾਨੂੰ ਦੋ ਵੱਡੀਆਂ ਗਾਵਾਂ ਦਿਖਾਉਣੇ ਜਿਹੜੀਆਂ ਸਭ ਤੋਂ ਵੱਡੀਆਂ ਗਾਵਾਂ। ਸ਼ਵੀ, ਗਾਂ ਦੇ ਬਰਾਬਰ ਖੜੀ, ਵੀਡੀਓ ਬਣਾਈ ਜਾਂਦਾ ਮੈਂ, ਹਾਈਟ ਦਿਖਾਈਏ। ਆਹ ਦੇਖ ਲਓ, ਆਹ ਸਭ ਤੋਂ ਵੱਡੀ ਗਾਂ, ਉਦੋਂ ਬਾਅਦ ਆਹ ਵੱਡੀ ਗਾਂ ਤੇ ਸ਼ਵੀ ਗਾਵਾਂ ਦੇ ਬਰਾਬਰ ਖੜਾ। ਗਾਵਾਂ ਦੀ ਤੁਸੀਂ ਹਾਈਟ ਦੇਖ ਲਓ, ਬਸ ਇੰਨੀ ਕੁ ਹਾਈਟ ਆ ਗਾਵਾਂ ਦੀ। ਇਹ ਗਾਂ ਦਾ ਬੱਚਾ ਹੋ ਗਿਆ ਸੀ ਚਾਰ ਮਹੀਨਿਆਂ ਦਾ। ਉਹ ਸਾਹਮਣੇ ਜਿਹੜਾ ਬੱਚਾ ਬੈਠਾ ਉਹ ਇਸ ਗਾਂ ਦਾ ਚਾਰ ਮਹੀਨਿਆਂ ਦਾ ਬੱਚਾ ਹੈ, ਚਾਰ ਮਹੀਨਿਆਂ ਦਾ ਐਡਾ ਹੋਇਆ। ਉਹ ਪਰਲੀ ਗਾਂ ਦੇ ਬਰਾਬਰ ਜਾਈ, ਹਾਂ, ਇਹਦੇ ਬਰਾਬਰ ਖੜੀ। ਇਹਦੀ ਗਾਂ ਦੀ ਹਾਈਟ ਇਸ ਨਾਲੋਂ ਇਹਦੀ ਵੱਧ ਹੈ। ਇਹਦੀ ਹਾਈਟ ਤੁਸੀਂ ਦੇਖ ਲਓ, ਲੱਕ ਤੱਕ ਹੀ ਆਉਂਦੀ ਹੈ। ਇਹ ਸਭ ਤੋਂ ਵੱਡੀ ਗਾਂ ਹੈ ਤੇ ਸਭ ਤੋਂ ਜ਼ਿਆਦਾ ਦੁੱਧ ਦੇਣ ਵਾਲੀ ਗਾਂ ਹੈ ਜੀ। ਚਾਰ ਕਿਲੋ ਦੁੱਧ ਦਿੰਦੀ ਹੈ ਇਹ। ਇਹ ਜਿਹੜੀਆਂ ਛੋਟੀ ਬਰੀਡ ਦੀਆਂ ਨਸਲਾਂ ਨਹੀਂ, ਅੱਜ ਕੱਲ੍ਹ ਇਹਦੀਆਂ ਕਾਫੀ ਵੀਡੀਓ ਵਾਇਰਲ ਹੋਈਆਂ ਰਹੀਆਂ ਸੀ। ਉਹ ਗਾਵਾਂ ਇਹ ਬੜੀਆਂ ਕਿਊਟ ਜੀਆਂ, ਬੜੀਆਂ ਪਿਆਰੀਆਂ ਲੱਗਦੀਆਂ ਨੇ। ਤੁਸੀਂ ਦੇਖੋ ਕਿੰਨੀਆਂ ਸੋਹਣੀਆਂ ਤੇ ਕਿੰਨੀ ਬਰੀਡ ਵਾਲੀਆਂ ਗਾਵਾਂ ਨੇ ਇਹ। ਇਹ ਪੁਰਾਤਨ ਸਮੇਂ ਦੇ ਵਿੱਚ ਹੀ ਸੀਗੀ ਜੀ ਭਾਰਤ ਦੇ ਵਿੱਚ ਬਰੀਡ, ਅੱਜ ਕੱਲ੍ਹ ਅਲੋਪ ਹੋ ਰਹੀ ਹੈ। ਅੱਜ ਪੂਰੇ ਭਾਰਤ ਵਰਸ਼ 'ਚ ਗੱਲ ਕਰੀਏ ਆਪਾਂ, ਛੇ ਸੱਤ ਹਜ਼ਾਰ ਦੇ ਕਰੀਬ ਇਹ ਗਾਵਾਂ ਰਹਿ ਗਈਆਂ। ਆਹ ਦੇਖੋ ਕਿੰਨੀ ਸੋਹਣੀ ਗਾਂ। ਹੋਰ ਵੀ ਇਹਨਾਂ ਤੁਹਾਨੂੰ ਨੰਬਰ ਵੀ ਸ਼ੇਅਰ ਕਰਦੇ ਹਾਂ। ਇਹ ਬਰੀਡ ਬਾਈ ਸੇਲ ਵੀ ਕਰਦੇ ਨੇ, ਤੁਸੀਂ ਆਹ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਅਭਿਰਾਮ ਬਰੀਡਿੰਗ ਫਾਰਮ ਇਹਨਾਂ ਦਾ ਫਾਰਮ ਹਾਊਸ ਹੈ, ਘੋੜੇ ਵੀ ਰੱਖਦੇ ਆ ਤੇ ਆਹ ਗਾਵਾਂ ਤੇ ਜ਼ਿਆਦਾ ਬਰੀਡ ਦਾ ਫੋਕਸ ਕਰਿਆ। ਆਹ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਆਹ ਬੱਚਾ ਉਹ ਗਾਂ ਦਾ, ਸਿਰਫ ਚਾਰ ਮਹੀਨਿਆਂ ਦਾ ਬੱਚਾ। ਤੁਸੀਂ ਦੇਖੋ ਇਹਦੀ ਹਾਈਟ ਦੇਖੋ, ਆਹ ਬਰਾਬਰ ਬੱਚਾ ਬੈਠਾ ਹੈ। ਇਹ ਚਾਰ ਮਹੀਨਿਆਂ ਦਾ ਗਾਂ ਦਾ ਬੱਚਾ। ਆਪਣੇ ਦੇਖ ਲਓ, ਗਾਂ ਦੀ ਏ ਆਈ ਉਮਰ ਕਰਾਉਣ ਦੇ ਟਾਈਮ 'ਚ ਇਹ ਛੋਟੇ ਛੋਟੇ ਰਹਿੰਦੇ ਨੇ। ਆਹ ਜਿਹੜਾ ਬੱਚਾ ਫਿਰਦਾ ਇਹ ਸਾਹਮਣੇ, ਜਿਹਦੇ ਗਲ 'ਚ ਗਾਨੀ ਪਾਈ ਹੈ, ਇਹ ਸਾਲ ਕੁ ਦਾ ਹੈ ਤੇ ਆਪਣੇ ਇਹ ਟਾਈਮ 'ਚ ਏ ਆਈ ਹੋ ਜਾਂਦੀ ਹੈ ਤੇ ਜ਼ਿਆਦਾ ਚੰਗੀ ਬੱਚੀ ਹੋਵੇ ਪਹਿਲਾਂ ਵੀ ਕਰ ਦਿੰਦੇ ਆ ਫਾਰਮਿੰਗ ਲਾਈਨ 'ਚ, ਐਚ ਐਫ ਲਾਈਨ 'ਚ। ਇਹ ਹੈ ਜੀ ਪੁਸ਼ਕਰ ਮੇਲੇ ਤੇ। ਤੇ ਹੁਣ ਜਿਹੜੀ ਸਭ ਤੋਂ ਵੱਡੀ ਤੇ ਹੈਰਾਨੀ ਵਾਲੀ ਗੱਲ ਹੈ, ਇਹ ਗਾਵਾਂ ਦਾ ਮੈਂ ਤੁਹਾਨੂੰ ਰੇਟ ਦੱਸਾਂ। ਛੋਟਾ ਬੱਚਾ ਲੈਣਾ ਤੁਸੀਂ ਜਿਹੜਾ, ਉਹ ਦੋ ਲੱਖ ਦੇ ਆਸੇ-ਪਾਸੇ ਤੁਹਾਨੂੰ ਮਿਲੂਗਾ। ਇੱਧਰ ਮੈਂ ਤੁਹਾਨੂੰ ਬੁੱਲ ਵੀ ਦਿਖਾ ਦਿੰਦਾ। ਇਹ ਸਾਹਮਣੇ ਬੁੱਲ ਬੈਠਾ ਹੈ, ਇਹਦੀ ਵੀ ਹਾਈਟ ਇੰਨੀ ਕੁ ਆ।
ਬੁੱਲ, ਜਿਹਨੂੰ ਹਿੰਦੂ ਧਰਮ ਦੇ ਵਿੱਚ ਨੰਦੀ ਮਹਾਰਾਜ ਵੀ ਕਹਿ ਜਾਂਦੇ ਆ। ਇਹਨਾਂ ਦਾ ਮੈਨੂੰ ਰੇਟ ਪਤਾ ਨਹੀਂ, ਛੋਟੇ ਬੱਚਿਆਂ ਦਾ ਰੇਟ ਦੱਸਿਆ ਸੀਗਾ ਦੋ ਲੱਖ ਦੇ ਆਸੇ-ਪਾਸੇ ਸਟਾਰਟਿੰਗ ਹੁੰਦੀ ਹੈ। ਮੈਨੂੰ ਇਹ ਵੱਖਰਾ ਜਿਹਾ ਕਨਸੈਪਟ ਲੱਗਿਆ, ਮੈਂ ਕਿਹਾ ਤੁਹਾਡੇ ਨਾਲ ਕਾਫੀ ਵੀਡੀਓ ਘੋੜਿਆਂ ਦੀਆਂ ਸ਼ੇਅਰ ਕਰਤੀਆਂ। ਆਹ ਸਾਰੇ ਪਾਸੇ ਇੱਧਰ ਤੁਸੀਂ ਦੇਖ ਲਓ, ਘੋੜਿਆਂ ਦੀ ਟੈਂਟ ਲੱਗਿਆ, ਟੌਪ ਟੌਪ ਦੇ ਇੰਡੀਆ ਦੇ ਘੋੜੇ ਆਏ ਆ, ਤੇ ਮੈਂ ਕਿਹਾ ਆਹ ਚੀਜ਼ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੀਏ। ਵੀਡੀਓ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਦੋ ਲੱਖ ਬੱਚੇ ਦਾ ਰੇਟ ਹੈ। ਜਿਹੜੇ ਸੱਜਣ ਨੇ ਕਨਫਰਮ ਕਰਨਾ, ਉਹ ਨੰਬਰ ਤੇ ਵੀ ਤੁਸੀਂ ਕਨਫਰਮ ਕਰਕੇ ਪੁੱਛ ਸਕਦੇ ਹੋ। ਸਾਨੂੰ ਵੀਡੀਓ ਦੇ ਵਿੱਚ ਉਹਨਾਂ ਨੇ ਇੱਕ ਹਿੰਦੀ ਹਿੰਦੀ ਦੇ ਵਿੱਚ ਅਸੀਂ ਇੰਟਰਵਿਊ ਕਰੀ ਸੀ, ਵੀਡੀਓ ਦੇ ਵਿੱਚ ਉਹਨਾਂ ਨੇ ਦੱਸਿਆ ਸੀ ਦੋ ਲੱਖ, ਤੇ ਤੁਹਾਡੇ ਨਾਲ ਮੈਨੂੰ ਲੱਗਿਆ ਵੀ ਮੈਂ ਸ਼ੇਅਰ ਕਰਾਂ ਇਹ। ਠੀਕ ਹੈ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ।